ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਡੇ ਪੰਜਾਬ ਦੇ ਗੱਭਰੂ ਅਣਖੀਲੇ ਨੌਜਵਾਨਾਂ ਨੂੰ ਸਿਆਸੀ ਲੋਕਾਂ ਦੇ ਵੱਲੋਂ ਗੈਂਗਸਟਰ ਬਣਾ ਕੇ, ਵੈਲਪਣੇ ਦੇ ਵਿੱਚ ਪਾ ਕੇ ਉਹਨਾਂ ਨੂੰ ਕਿਸ ਤਰ੍ਹਾਂ ਵਰਤਿਆ ਜਾਂਦਾ ਹੈ ਕਿ ਜਦੋਂ ਮਰਜ਼ੀ ਉਹਨਾਂ ਨੂੰ ਗੈਂਗਸਟਰ ਕਹਿ ਕੇ ਮਰਵਾ ਦਿੱਤਾ ਜਾਂਦਾ ਹੈ, ਕੋਈ ਦੱਸ ਪੁੱਛ ਨਹੀਂ। ਅੱਜ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਹੈ ਕਿ ਸਾਡੇ ਨੌਜਵਾਨਾਂ ਦਾ ਨਾਂ ਗੈਂਗਸਟਰ ਨਾਂ ਕਿਹਨੇ ਰੱਖਿਆ? ਇਹ ਸਿਆਸੀ ਲੋਕਾਂ ਨੇ ਸਾਡੇ ਨੌਜਵਾਨਾਂ ਨੂੰ ਕਿਵੇਂ ਵਰਤਿਆ? ਉਹਨਾਂ ਤੋਂ ਚੋਰੀਆਂ, ਠੱਗੀਆਂ, ਕਤਲ ਕਰਵਾਉਣੇ, ਫਿਰੌਤੀਆਂ ਮੰਗਾਉਣੀਆਂ। ਇਹ ਸਾਡੇ ਨੌਜਵਾਨ ਜਿਹੜੇ ਗੈਂਗਸਟਰ ਬਣ ਜਾਂਦੇ ਐ, ਉਹ ਆਪਣੇ ਘਰ ਵਾਸਤੇ ਮੰਗਦੇ ਐ ਜਾਂ ਜਿਹੜੀਆਂ ਫਿਰੌਤੀਆਂ ਕਰੋੜਾਂ ਰਕਮ ਆਉਂਦੀ, ਅਰਬਾਂ ਰੁਪਈਆ ਇਕੱਠਾ ਹੁੰਦਾ ਹੈ, ਉਹ ਕਿੱਥੇ ਜਾਂਦਾ ਹੈ? ਕੌਣ ਹੈ ਇਹਨਾਂ ਦੇ ਪਿੱਛੇ? ਦੋਸਤੋ, ਸ਼ਸ਼ੀਕਾਂਤ ਸਾਬਕਾ ਡੀਜੀਪੀ ਹੋਇਆ ਹੈ, ਉਹਨੇ ਆਖਿਆ ਸੀ, ਕਹਿੰਦਾ ਇੱਕ ਲੀਡਰ ਲੋਕ, ਭਾਵ ਸਿਆਸੀ ਲੋਕ, ਤੇ ਪੰਜਾਬ ਪੁਲਿਸ, ਤੇ ਤੀਜੇ ਸਾਡੇ ਨੌਜਵਾਨ ਜਿਨ੍ਹਾਂ ਨੂੰ ਇਹ ਗੈਂਗਸਟਰ ਕਹਿੰਦੇ ਆ, ਤਿੰਨਾਂ ਦਾ ਇੱਕ ਨਪਾਕ ਜਾਂ ਗੱਠਜੋੜ ਬਣਿਆ ਹੋਇਆ ਹੈ। ਇਹਨਾਂ ਦੇ ਵਿੱਚੋਂ ਇੱਕ ਵੀ ਪਾਸੇ ਹਟ ਜੇ ਤੇ ਸਾਰਾ ਢਾਂਚਾ ਢਹਿ ਢੇਰੀ ਹੋ ਜਾਂਦਾ ਹੈ। ਭਾਵ ਜੇ ਪੁਲਿਸ ਸਹੀ ਹੋਵੇ ਤੇ ਮਜਾਲ ਨਹੀਂ ਕਿ ਕੋਈ ਫਿਰੌਤੀ ਮੰਗ ਜੇ, ਕਿਸੇ ਦਾ ਕਤਲ ਹੋ ਜੇ। ਤੇ ਪੰਜਾਬ ਪੁਲਿਸ ਨੂੰ ਕੌਣ ਖਰਾਬ ਕਰਦਾ ਹੈ? ਸਾਡੇ ਸਿਆਸੀ ਲੀਡਰ। ਇਹ ਚੱਕਦੇ ਆ ਫੋਨ, ਹਰੇਕ ਬੰਦੇ ਨੂੰ ਮਾਰਦੇ ਆ, ਆਹ ਮੇਰਾ ਬੰਦਾ ਜੀ, ਇਹਨੂੰ ਛੱਡ ਦਿਓ, ਆਹ ਮੇਰਾ ਬੰਦਾ ਹੈ, ਇਹਨੂੰ ਫਲਾਣੇ ਥਾਂ ਛੱਡ ਕੇ ਜਾਓ, ਇਹਨੂੰ ਕਿਉਂ ਫੜਿਆ, ਇਹ ਮੇਰਾ ਬੰਦਾ ਹੈ। ਇਸ ਤਰ੍ਹਾਂ ਦੋਸਤੋ ਪਹਿਲਾਂ ਇਹ ਚਮਲਾਉਂਦੇ ਐ ਤੇ ਬਾਅਦ ਦੇ ਵਿੱਚ ਜਦੋਂ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਸਾਡੇ ਕੰਮ ਦੇ ਨਹੀਂ ਰਹੇ, ਵਰਤ ਕੇ ਫਿਰ ਮਰਵਾ ਦਿੰਦੇ ਐ।
ਹੁਣ ਮੈਂ ਕਹਿਣਾ ਚਾਹੁੰਦਾ, ਜਦੋਂ ਸੁੱਖੀ ਰੰਧਾਵੇ ਨੂੰ ਧਮਕੀ ਮਿਲੀ ਹੈ, ਉਹਦੇ ਮੁੰਡੇ ਨੂੰ ਨਾਲੇ ਸੁੱਖੀ ਰੰਧਾਵੇ ਨੂੰ, ਕਹਿੰਦੇ ਜੱਗੂ ਭਗਵਾਨਪੁਰਗੇ ਨੇ ਧਮਕੀ ਦਿੱਤੀ ਹੈ ਕਿ ਤੁਸੀਂ ਮੇਰੀ ਮਾਂ ਦਾ ਕਤਲ ਕਰਾਇਆ, ਮੈਂ ਸੋਨੂੰ ਮਾਰੂੰ। ਕਹਿੰਦਾ ਇਹੋ ਜਿਹੇ ਹਥਿਆਰ ਲਿਆਂਦੇ ਜਿਹੜੇ ਬੁਲਟ ਪ੍ਰੂਫ ਗੱਡੀ ਨੂੰ ਪਾੜ ਕੇ ਰੱਖ ਦੇਣਗੇ। ਦੋਸਤੋ, ਉਹਨਾਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਗਈ ਸੁੱਖੀ ਰੰਧਾਵੇ ਦੇ ਤੇ ਉਹਦੇ ਪਰਿਵਾਰ ਦੇ। ਆਖਣ ਨੂੰ ਭਾਵੇਂ ਜੋ ਮਰਜ਼ੀ ਆਖੀ ਜਾਣ ਮੀਡੀਆ ਵਿੱਚ, ਅਸੀਂ ਡਰਦੇ ਨਹੀਂ, ਅਸੀਂ ਆਹ ਨਹੀਂ ਕਰਦੇ, ਪਰ ਜਿਹੜਾ ਰੌਲਾ ਰੱਪਾ ਪਾ ਰਹੇ ਹੈ ਇਹ ਡਰ ਕਰਕੇ ਹੈ। ਕਿਉਂ ਪਾ ਰਹੇ ਹੈ? ਪਹਿਲਾਂ ਇਹੋ ਹੀ ਬੰਦਿਆਂ ਨੇ, ਇਹੋ ਹੀ ਸੁੱਖੀ ਰੰਧਾਵੇ ਨੇ ਉਹਨਾਂ ਨੂੰ ਸਰਪੰਚ ਬਣਾਇਆ। ਜੱਗੂ ਭਗਵਾਨਪੁਰਗੇ ਦੀ ਮਾਂ ਨੂੰ ਸਰਪੰਚ ਬਣਾਉਣ ਵਾਲਾ ਕੌਣ ਸੀ? ਇਹ ਗੱਲ ਜੱਗੂ ਦੇ ਸਕੇ ਭਾਈ ਨੇ ਕੱਲ੍ਹ ਇੱਕ ਚੈਨਲ ਨਾਲ ਗੱਲਬਾਤ ਕਰਦੇ ਹੋਏ ਵਿਦੇਸ਼ਾਂ ਦੇ ਵਿੱਚੋਂ ਬੈਠੇ ਨੇ interview ਦਿੱਤੀ ਹੈ। ਉਹ ਕਹਿੰਦਾ ਸਾਡੇ ਪਰਿਵਾਰ ਨੂੰ ਸੁੱਖੀ ਰੰਧਾਵੇ ਨੇ ਆਪਦੀ ਕੋਠੀ 'ਚ ਸੱਦਿਆ, ਸਾਰੇ ਮੈਂਬਰਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਨਾਲ ਚੱਲੋ ਤੇ ਅਸੀਂ ਸਰਪੰਚ ਬਣ ਗਏ। ਅਸੀਂ ਸੁੱਖੀ ਰੰਧਾਵੇ ਦੀ ਮਦਦ ਕੀਤੀ। ਫਿਰ ਕਹਿੰਦਾ ਸੁੱਖੀ ਰੰਧਾਵੇ ਨੇ ਸਾਥੋਂ ਕੋਈ ਸਰਪੰਚ ਸੀ ਪੱਪੂ ਨਾਮ ਦਾ, akalidal ਦਾ ਬੰਦਾ, ਉਹਦਾ ਕਤਲ ਹੋਇਆ। ਦੋਸਤੋ, ਕਤਲ ਤੱਕ ਦੇ ਜਿਹੜੇ ਦੋਸ਼ ਹੈ ਉਹ ਲਾ ਰਿਹਾ। ਕਹਿੰਦਾ ਉਹ ਸਰਪੰਚ ਦਾ ਜਿਹੜਾ ਕਤਲ ਸੀ ਉਹ ਵੀ ਇਹਨਾਂ ਨੇ ਕਰਵਾਇਆ। ਪਤਾ ਨਹੀਂ ਸੱਚੇ ਆ, ਪਤਾ ਨਹੀਂ ਝੂਠੇ ਆ, ਮੈਂ ਨਹੀਂ ਕਹਿੰਦਾ, ਪਰ ਉਹ ਖੁਦ ਕਹਿ ਰਹੇ ਆ ਘਰ ਦੇ ਬੰਦੇ। ਦਾਲ ਦੇ ਵਿੱਚ ਕਾਲਾ ਜ਼ਰੂਰ ਹੈ, ਬਹੁਤਾ ਨਹੀਂ ਤੇ ਥੋੜ੍ਹਾ ਜ਼ਰੂਰ ਹੈ ਦੋਸਤੋ, ਨਹੀਂ ਤੇ ਦੋਸ਼ ਲੱਗਦੇ ਨਹੀਂ। ਕਹਿਣ ਦਾ ਭਾਵ ਨਾ ਸੁੱਖੀ ਰੰਧਾਵਾ ਦੁੱਧ ਧੋਤਾ ਹੈ ਤੇ ਨਾ ਸੁਖਬੀਰ ਬਾਦਲ ਬਿਕਰਮ ਮਜੀਠੀਆ ਦੁੱਧ ਧੋਤਾ। ਇਹ ਸਾਰੇ ਇੱਕੋ ਹੀ ਬਾੜੀ ਦੇ ਚੱਟੇ ਵੱਟੇ ਹੈ, ਕੋਈ ਫਰਕ ਨਹੀਂ। ਹੁਣ ਭਗਵੰਤ ਮਾਨ ਦੇ ਉੱਤੇ ਦੋਸ਼ ਲਾਉਂਦੇ ਐ ਕਿ ਉਹਨੇ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈ ਉਹ ਖਰਾਬ ਕਰਤੀ। ਕਹਿੰਦੇ ਅਸੀਂ ਧਰਨੇ ਲਾਵਾਂਗੇ, ਅਸੀਂ ਰੌਲੇ ਪਾਵਾਂਗੇ, ਉਹਨੇ ਗੈਂਗਸਟਰ ਪੈਦਾ ਕਰਤੇ। ਦੋਸਤੋ, ਇਹ ਗੱਲ ਬਿਲਕੁਲ ਗਲਤ ਹੈ। ਕੋਈ ਭਗਵੰਤ ਮਾਨ ਨੇ ਗੈਂਗਸਟਰ ਨਹੀਂ ਪੈਦਾ ਕੀਤਾ। ਉਹਦੀ ਸਰਕਾਰ ਨੂੰ ਤੇ ਅਜੇ ਤਿੰਨ ਸਾਲ ਹੋਏ ਆ, ਢਾਈ ਸਾਲ, ਇਹ ਤੇ ਪੁਰਾਣੇ ਗੈਂਗਸਟਰ ਨੇ ਸਾਰੇ। ਹੁਣ ਮੈਂ ਗੱਲ ਕਰਨੀ ਚਾਹੁੰਦਾ akalidal ਦੀ ਸਰਕਾਰ ਦੀ। ਦੋਸਤੋ, ਕੌਣ ਸੀ ਲਾਰੈਂਸ ਬਿਸ਼ਨੋਈ?
ਕੌਣ ਸੀ ਮਿੱਡੂ ਖੇੜਾ, ਕੌਣ ਸੀ ਲੱਖਾ ਸਿਧਾਣਾ, ਇਹ ਕੌਣ ਬੰਦੇ ਐ? ਇਹਨਾਂ ਨੇ ਖੁਦ ਦੱਸਿਆ ਕਿ ਸਾਨੂੰ ਵਰਤਿਆ ਫਲਾਣੇ ਫਲਾਣੇ ਬੰਦਿਆਂ ਨੇ, ਸਾਤੋਂ ਕੰਮ ਲਿਆ, ਜਦੋਂ ਸਾਨੂੰ ਲੋੜ ਪਈ ਸਾਨੂੰ ਦਲਦਲ ਦੇ ਵਿੱਚ ਫਸਾ ਕੇ ਆਪ ਪਾਸੇ ਹੋ ਗਏ। ਪੁਲਿਸ ਨੂੰ ਕਹਿੰਦੇ ਠੋਕ ਦਿਓ ਇਹਨਾਂ ਨੂੰ, ਹੁਣ ਹੁਣ ਇਹ ਕਿਸੇ ਕੰਮ ਦੇ ਨਹੀਂ। ਤੇ ਦੋਸਤੋ, ਵਿੱਕੀ ਮਿੱਡੂ ਖੇੜਾ ਜਿਹਦੀਆਂ ਫੋਟੋਆਂ ਲਾਰੈਂਸ ਬਿਸ਼ਨੋਈ ਦੇ ਨਾਲ ਹੈ, ਉਹਦਾ ਯਾਰ ਸੀ, ਪੜ੍ਹਦੇ ਰਹੇ ਆ ਇਕੱਠੇ, ਤੇ ਉਹ ਸ਼੍ਰੋਮਣੀ akalidal ਦਾ ਬੰਦਾ ਸੀ ਮਿੱਡੂ ਖੇੜਾ, ਪੂਰਾ ਲੀਡਰ ਸੀ। ਪਰ ਉਹ ਮੁੰਡੇ ਦਾ ਬੜੀ ਬੇਰਹਿਮੀ ਨਾਲ ਉਹ ਨੌਜਵਾਨ ਦਾ ਕਤਲ ਹੋ ਗਿਆ। ਉਹਦੇ ਪਿੱਛੇ ਨਾ ਸੁਖਬੀਰ ਖੜਿਆ, ਨਾ ਕੋਈ ਹੋਰ ਖੜਿਆ। ਉਹਦਾ ਪਰਿਵਾਰ ਰੁੜ ਰੁੜ ਕੇ ਮਰ ਗਿਆ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਦੇ ਵਿੱਕੀ ਦੇ ਭਰਾ ਦੀਆਂ ਮੈਂ ਇੰਟਰਵਿਊਆਂ ਸੁਣੀਆਂ, ਉਹ ਭਾਵੁਕ ਹੋ ਜਾਂਦਾ ਮੁੰਡਾ, ਰੋ ਪੈਂਦਾ, ਉਹਦੀ ਕੋਈ ਬਾਂਹ ਨਹੀਂ ਫੜੀ। ਕਿ ਹੁਣ ਉਹਨੂੰ akalidal ਨੇ, ਉਹਦਾ ਭਰਾ ਰੋਂਦਾ ਬਿਲਕਦਾ ਫਿਰਦਾ ਹੈ, ਉਹਨੂੰ ਦੇਤੀ ਟਿਕਟ, ਖੜ ਗਏ ਉਹਦੇ ਨਾਲ। ਦੋਸਤੋ, ਕਿਸੇ ਨੂੰ ਨਹੀਂ ਪੁੱਛਦੇ। ਇਹ ਜਿੰਨਾ ਚਿਰ ਬੰਦਾ ਜਿਉਂਦਾ ਹੈ ਓਨਾ ਚਿਰ ਉਹ ਤੋਂ ਕੰਮ ਲੈਂਦੇ ਹੈ, ਬਾਅਦ ਵਿੱਚ ਕੋਈ ਨਹੀਂ ਦੋਸਤੋ ਪੁੱਛਦਾ। ਲੱਖੇ ਸਿਧਾਣੇ ਨੇ ਇਹ ਗੱਲ ਕਹੀ ਹੈ ਕਿ ਸਾਥੋਂ ਸਿਕੰਦਰ ਸਿੰਘ ਮਲੂਕੇ ਵਰਗੇ ਕੰਮ ਲੈਂਦੇ ਰਹੇ, ਜਦੋਂ ਸਾਨੂੰ ਲੋੜ ਪਈ ਉਦੋਂ ਕਹਿੰਦਾ ਸਾਡੇ ਨਹੀਂ ਬੰਦੇ ਇਹ, ਅਸੀਂ ਨਹੀਂ ਜਾਣਦੇ, ਇਹਨਾਂ ਤੇ ਡਾਂਗ ਫੇਰੋ। ਤੇ ਦੋਸਤੋ, ਫਿਰ ਕਾਂਗਰਸ ਦੀ ਗੱਲ ਕਰ ਲੈਂਦੇ ਆ। ਸੁਖਜਿੰਦਰ ਰੰਧਾਵੇ ਵਰਗੇ ਜੱਗੂ ਭਗਵਾਨਪੁਰੀਆਂ ਦੇ ਗਰੁੱਪ ਦੇ ਚ ਰਹੇ ਹੈ, ਇਹਨਾਂ ਤੋਂ ਮਦਦ ਲੈਂਦੇ ਰਹੇ ਤੇ ਮਦਦ ਦਿੰਦੇ ਰਹੇ ਹੈ। ਤੇ ਮੁਖਤਾਰ ਅੰਸਾਰੀ ਕੌਣ ਸੀ? ਯੂਪੀ ਦਾ ਸਭ ਤੋਂ ਵੱਡਾ ਡੌਨ, ਉਹਨੂੰ ਰੱਖਣ ਵਾਲੇ ਕੌਣ ਸੀ ਪੰਜਾਬ ਦੇ ਵਿੱਚ? ਇਹੋ ਹੀ ਰੰਧਾਵਾ ਸਾਹਿਬ ਵਰਗੇ, ਕੈਪਟਨ ਸਾਹਿਬ ਵਰਗੇ। ਉਦੋਂ ਇਹਨਾਂ ਨੇ ਨਾ ਵਿਰੋਧ ਕੀਤਾ, ਨਾ ਕੋਈ ਅਸਤੀਫਾ ਦਿੱਤਾ। ਤੇ ਦੋਸਤੋ, ਗੈਂਗਸਟਰ ਬਣਦੇ ਕਿਵੇਂ ਆ? ਇੱਕ ਬੱਸਾਂ ਸੀ akalidal ਵੇਲੇ ਜਿਨ੍ਹਾਂ ਦਾ ਨਾਂ ਸੀ ਔਰਬਿਟ ਬੱਸਾਂ, ਇੱਕ ਸੀ ਰਾਜਧਾਨੀ ਬੱਸਾਂ, ਇੱਕ ਸੀ ਡੱਬ ਵਾਲੀ ਬੱਸ, ਇੱਕ ਸੀ ਐਮ ਐਚ ਟੀ ਬੱਸ। ਇਹ ਚਾਰ ਕੰਪਨੀਆਂ ਦੀਆਂ ਬੱਸਾਂ ਸੀ। ਇਹ ਕਿਹਦੀਆਂ ਸੀ ਤੁਸੀਂ ਸਾਰੇ ਜਾਣਦੇ ਹੋ। ਤੇ ਇਹ ਬੱਸਾਂ ਦੇ ਵਿੱਚ ਨਾ ਦਸ ਦਸ ਬੰਦੇ ਚੜ੍ਹੇ ਹੁੰਦੇ ਸੀ, ਦਸ ਦਸ। ਕੰਡਕਟਰ ਅੱਡ ਹੁੰਦਾ, ਉਹਦੇ ਨਾਲ ਦਸ ਬੰਦੇ, ਤੇ ਬੱਸ ਦੀ ਮਗਰਲੀ ਸੀਟ ਦੇ ਥੱਲੇ ਰੈਂਗਲੇ ਪਏ ਹੁੰਦੇ, ਬੇਸਬਾਲ ਪਏ ਹੁੰਦੇ ਬੰਦਿਆਂ ਨੂੰ ਕੁੱਟਣ ਵਾਸਤੇ। ਉਹ ਸਵਾਰੀਆਂ ਢੋਂਦੇ ਸੀ? ਨਹੀਂ। ਕੀ ਮਜਾਲ ਸੀ ਕੋਈ ਬੱਸ ਵਾਲਾ ਮੂਹਰ ਦੀ ਬੱਸ ਕੱਢ ਲੈਂਦਾ, ਉਹਦੀਆਂ ਲੱਤਾਂ ਬਾਹਾਂ ਉਹਦੀ ਤੋੜ ਦਿੰਦੇ। ਜੇ ਕੋਈ ਬੱਸ ਥੱਲੇ ਆ ਜਾਂਦਾ ਫਿਰ ਵੀ ਕੋਈ ਪਰਵਾਹ ਨਹੀਂ। ਕਿੰਨੇ ਬੰਦੇ ਮਾਰੇ ਐ, ਪਿੱਛੇ ਜੇ ਕਿੰਨਾ ਰੌਲਾ ਪਿਆ ਸੀ।
ਹੁਣ ਤਾਂ ਉਹ ਬੰਦਾ ਆਮ ਪਾਰਟੀ ਚਲਿਆ ਗਿਆ, ਡਿੰਪੀ ਢਿੱਲੋਂ, ਉਹਦੀਆਂ ਬੱਸਾਂ ਥੱਲੇ ਦੋ ਤਿੰਨ ਬੰਦੇ ਆ ਗਏ ਸੀ, ਪਰ ਕੁਝ ਨਹੀਂ ਹੋਇਆ। ਇਸੇ ਤਰ੍ਹਾਂ ਬਾਦਲਾਂ ਦੀ ਔਰਬਿਟ ਦੇ ਵਿੱਚੋਂ ਕਿੰਨੀਆਂ ਬੁੜੀਆਂ ਸਿੱਟ ਸਿੱਟ ਕੇ ਮਾਰੀਆਂ, ਕਿਸੇ ਨੂੰ ਕੁਝ ਨਹੀਂ ਹੋਇਆ। ਮੈਂ ਦਸ ਦਸ ਬੰਦੇ ਦੇਖੇ ਐ, ਕੈਂਚੀਆਂ ਤੋਂ ਬਠਿੰਡੇ ਨੂੰ ਬੱਸਾਂ ਚੱਲਦੀਆਂ, ਦਸ ਬੰਦੇ ਕੈਂਚੀਆਂ 'ਚ ਉਹਨਾਂ ਦੇ ਪੱਕੇ ਖੜ੍ਹੇ ਹੁੰਦੇ। ਦੋਸਤੋ, ਕੌਣ ਸੀ ਉਹ? ਉਹ ਗੈਂਗਸਟਰ ਹੀ ਸੀ, ਹੋਰ ਕੀ ਸੀ? ਡਾਂਗਾਂ ਉਹਨਾਂ ਦੇ ਕੋਲੇ ਹੁੰਦੀਆਂ ਤੇ ਬੰਦੇ ਦੀ ਕੁੱਟ ਕੇ ਉਹ ਚੰਮ ਲਾਹ ਦਿੰਦੇ ਬੰਦੇ ਦਾ, ਪੀਚੋ ਬਣਾ ਦਿੰਦੇ ਸੀ ਬੰਦੇ ਦੀ ਉਹ ਕੁੱਟ-ਕੁੱਟ। ਜੇ ਮਾੜਾ ਜਿਹਾ ਕੋਈ ਟਿਕਟ ਪਿੱਛੇ ਕਹਿ ਦਿੰਦਾ ਜਾਂ ਕੋਈ ਭੁੱਲ ਕੇ ਵੀ ਕਹਿ ਦਿੰਦਾ ਕਿ ਮੈਂ ਮੁਲਾਜ਼ਮ ਆ, ਉਹਦੇ ਮਾਰ-ਮਾਰ ਚਪੇੜੇ ਉਹਦੀ ਮਿੰਟ 'ਚ ਪੱਗ ਲਾਹ ਦਿੰਦੇ ਸੀ। ਉਹ ਗੈਂਗਸਟਰ ਹੀ ਸੀ ਭਾਈ। ਉਹ ਕਿਹਨੇ ਪਾਲੇ ਸੀ ਦੋਸਤੋ? ਤੇ ਹੁਣ ਕਹਿੰਦੇ ਭਗਵੰਤ ਮਾਨ ਲੈ ਕੇ ਆਇਆ। ਬਿਲਕੁਲ ਨਹੀਂ ਭਗਵੰਤ ਮਾਨ ਲੈ ਕੇ ਆਇਆ। ਜਿਹੜੀ ਗੱਲ ਸੱਚੀ ਹੈ ਉਹ ਸੱਚੀ ਹੈ। ਜਿੱਥੇ ਭਗਵੰਤ ਮਾਨ ਗਲਤ ਹੈ ਉਹਦੀ ਦੱਬ ਕੇ ਮੁਖਾਲਫਤ ਕਰਾਂਗੇ, ਜਿੱਥੇ ਸਹੀ ਹੈ ਜੱਚ ਕੇ ਨਾਲ ਖੜਾਂਗੇ। ਜਿਹੜੇ ਇਹ ਗੈਂਗਸਟਰ ਬਣਾਏ, ਇਹਨਾਂ ਤੋਂ ਫਿਰ ਕਰੋੜਾਂ ਦੀਆਂ ਫਿਰੌਤੀਆਂ ਕਿਹਨੇ ਲਈਆਂ? ਜਦੋਂ ਉਹ ਫੋਨ ਲਾਉਂਦੇ ਐ, ਕਰੋੜਾਂ ਰੁਪਈਆ ਮੰਗਦੇ ਐ ਗੈਂਗਸਟਰ, ਉਹ ਤੇ ਜੇਲ੍ਹ ਵਿੱਚ ਬੈਠੇ ਆ ਭਾਈ। ਉਹਨਾਂ ਕੋਲੇ ਪੈਸੇ ਕਿੱਥੇ ਜਾਂਦੇ? ਉਹਨਾਂ ਦੇ ਖਾਤੇ 'ਚ ਨਹੀਂ, ਜਾਂ ਤੇ ਵੱਡੇ ਅਫਸਰਾਂ ਕੋਲੇ ਜਾਂਦੇ ਆ। ਉਹਦੇ ਚੋਂ ਪੰਜਾਹ ਪਰਸੈਂਟ ਹਿੱਸਾ ਅਫਸਰਾਂ ਦਾ, ਚਾਲੀ ਪਰਸੈਂਟ ਅਫਸਰਾਂ ਦਾ, ਚਾਲੀ ਲੀਡਰਾਂ ਦਾ। ਤੇ ਗੈਂਗਸਟਰ ਦਾ ਕੀ ਹੋਇਆ ਵਿਚਾਰੇ ਦਾ? ਉਹਦਾ ਦਸ ਜਾਂ ਵੀਹ ਪਰਸੈਂਟ ਉਹ ਵੀ ਖਾਣ ਪੀਣ ਤੇ ਉੱਤੇ ਲਾ ਦਿੰਦੇ ਆ, ਖਾ ਦਿੰਦੇ ਆ, ਪਰ ਲੀਡਰਾਂ ਦਾ ਤੇ ਅਫਸਰਾਂ ਦਾ ਉਹਦੇ ਚੋਂ ਵੱਡਾ ਹਿੱਸਾ। ਤਾਂ ਕਰਕੇ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਭਰਾਵੋ ਪ੍ਰਾਹੁਣਿਆਂ ਵਾਂਗੂ ਪਾਲੇ ਹੋਏ ਆ। ਮੈਂ ਕਹਿ ਰਿਹਾ ਤੁਹਾਨੂੰ ਜੱਚ ਕੇ, ਇਸ ਤਰ੍ਹਾਂ ਪ੍ਰਾਹੁਣੇ ਦੀ ਸੇਵਾ ਨਹੀਂ ਹੁੰਦੀ ਜਿਵੇਂ ਜੇਲ੍ਹਾਂ 'ਚ ਉਹਨਾਂ ਦੀ ਹੁੰਦੀ ਹੈ। ਚੰਗੇ ਮੋਬਾਇਲ, ਚੰਗੀਆਂ ਇੰਟਰਵਿਊਆਂ, ਕੋਈ ਨਹੀਂ ਬੁਲਾਉਂਦਾ। ਉਹਨਾਂ ਨੂੰ ਵਿਗਾੜਿਆ ਕਿਹਨੇ ਹੈ? ਲੀਡਰਾਂ ਨੇ, ਅਫਸਰਾਂ ਨੇ। ਜੇ ਚਾਹੁਣ ਤੇ ਸੁਧਾਰ ਸਕਦੇ ਆ ਉਹਨਾਂ ਨੂੰ, ਪਰ ਨਹੀਂ ਦੋਸਤੋ, ਜਦੋਂ ਤਰੀਕਾਂ ਤੇ ਆਉਂਦੇ ਆ ਉਦੋਂ ਦੇਖ ਲਿਓ ਹਾਲ ਕਿਵੇਂ ਆਉਂਦੇ ਆ, ਕਿੰਨੀਆਂ ਕਿੰਨੀਆਂ ਮਹਿੰਗੀਆਂ ਉਹਨਾਂ ਦੇ ਸ਼ਰਟਾਂ, ਪੈਂਟਾਂ, ਹੱਥਾਂ ਤੇ ਘੜੀਆਂ, ਉਹ ਗੂਠੇ ਚੱਕਦੇ ਆਉਂਦੇ ਆ, ਜਿੱਤ ਦਾ ਨਿਸ਼ਾਨ ਬਣਾਉਂਦੇ ਤੁਰੇ। ਪਤਾ ਲੱਗਦਾ ਉਹਨਾਂ ਦੇ ਪਿੱਛੇ ਕੌਣ ਹੈ, ਉਹਨਾਂ ਨੂੰ ਦਲਦਲ ਦੇ ਵਿੱਚ ਧੱਕਣ ਵਾਲਾ ਕੌਣ ਹੈ। ਉਹ ਸਾਡੇ ਪੰਜਾਬ ਦੇ ਨੌਜਵਾਨ ਸੀ, ਪਰ ਉਹਨਾਂ ਨੂੰ ਗੈਂਗਸਟਰ ਬਣਾਇਆ ਕਿਹਨੇ? ਕਾਂਗਰਸ ਨੇ, ਅਕਾਲੀਆਂ ਨੇ, ਸਾਰਿਆਂ ਨੇ ਬਣਾਇਆ ਰਲ ਮਿਲ ਕੇ। ਹੁਣ ਜਦੋਂ ਆਮ ਪਾਰਟੀ ਉਹਨਾਂ ਦੀ ਮਦਦ ਕਰੂ ਉਦੋਂ ਕਹਿ ਦਿਆਂਗੇ, ਅਜੇ ਤੱਕ ਕੋਈ ਮਦਦ ਨਹੀਂ।
ਇਸ ਲਈ ਹੁਣ ਸੁਖਜਿੰਦਰ ਸਿੰਘ ਰੰਧਾਵੇ ਦੇ ਮੁੰਡੇ ਨੂੰ ਧਮਕੀ ਮਿਲੀ, ਬਹੁਤ ਮਾੜੀ ਹੈ। ਪਰ ਭਰਾਵੋ, ਜਦੋਂ ਸੱਪਾਂ ਨੂੰ ਚੂਲੀਆਂ ਦੇ ਵਿੱਚ, ਸਿਆਣੇ ਕਹਿੰਦੇ ਐ, ਕਹਿੰਦੇ ਸੱਪਾਂ ਨੂੰ ਚੂਲੀਏ ਦੁੱਧ ਪਿਲਾਈਏ ਤੇ ਡੰਗ ਆਪਦਿਆਂ ਦੇ ਮਾਰਦੇ ਐ, ਬਗਾਨੇ ਦੇ ਨਹੀਂ ਮਾਰਦੇ। ਜਿਹੜਾ ਚੂਲੀਆਂ 'ਚ ਦੁੱਧ ਪਿਲਾਇਆ ਸੀ, ਅੱਜ ਉਹਨਾਂ ਨੇ ਜਿਹੜੇ ਫਣ ਨੇ, ਡੰਗ ਨੇ, ਇਹਨਾਂ ਦੇ ਮਾਰਨੇ ਸ਼ੁਰੂ ਕਰ ਦਿੱਤੇ। ਜਦੋਂ ਆਪ ਦੇ ਡੰਗ ਵੱਜਦਾ, ਉਦੋਂ ਫਿਰ ਕਿਵੇਂ ਰੋਂਦੇ ਐ, ਕਿਵੇਂ ਪਿੱਟਦੇ ਐ। ਜਦੋਂ ਲੋਕਾਂ ਦੇ ਬੰਦੇ ਮਰਦੇ ਐ, ਉਦੋਂ ਕੋਈ ਫਿਕਰ ਨਹੀਂ, ਉਦੋਂ ਇਹ ਆਪਦੀ ਸਿਆਸੀ ਰਾਜਨੀਤੀ ਚਮਕਾਉਂਦੇ ਐ, ਫਲਾਣਾ ਮਾੜਾ, ਫਲਾਣਾ ਚੰਗਾ। ਜਦੋਂ ਆਪਦੇ ਤੇ ਪੈਂਦੀ ਐ, ਫਿਰ ਕਰਲਾਟ ਪੈਂਦਾ। ਦੋਸਤੋ, ਇਹਨਾਂ ਨੇ ਆਪ ਹੀ ਆਪਣੀ ਕਬਰ ਪੱਟੀ ਹੋਈ ਹੈ, ਆਪ ਹੀ ਪਾਲੇ ਹੋਏ ਹੈ। ਇਸ ਲਈ ਦੋਸਤੋ, ਇਹ ਸੀ ਕਹਾਣੀ ਬਿਲਕੁਲ ਨਿਰੋਲ ਸੱਚ। ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸਿੱਖਾਂ ਦੀ ਸਿੱਖ ਸਟੂਡੈਂਟ ਫੈਡਰੇਸ਼ਨ ਹੁੰਦੀ ਸੀ, ਕਿਹਨੇ ਖਤਮ ਕਰੀ, ਕਿਉਂ ਕਰੀ, ਉਹਦੀ ਥਾਂ ਤੇ ਕੀ ਬਣਿਆ ਤੇ ਜਿਹੜੇ ਫੈਡਰੇਸ਼ਨ ਦੇ ਆਗੂ ਸੀ ਉਹ ਕਿਵੇਂ ਝੋਲੀ ਚੁੱਕ ਬਣ ਗਏ ਲੀਡਰਾਂ ਦੇ, ਇਹ ਅਗਲੀ ਵੀਡੀਓ 'ਚ ਸੱਚ ਦੱਸਾਂਗੇ। ਇਸ ਲਈ ਇੰਨੀ ਕੁ ਵੀਡੀਓ ਸੀ, ਲੰਬੀ ਹੋ ਜਾਏਗੀ। ਵੀਡੀਓ ਨੂੰ ਸਾਂਝੀ ਕਰਿਓ ਤੇ ਚੈਨਲ ਨੂੰ ਸੱਚ ਸੁਣਨ ਵਾਸਤੇ, ਸੱਚ ਬੋਲਣ ਵਾਸਤੇ, ਸਾਨੂੰ ਹੌਸਲਾ ਦੇਣ ਵਾਸਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।